ਸੋ ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਕਿਸੇ ਨੇ ਕੋਈ ਮਿੰਤੀ ਗਿੰਤੀ ਨਹੀਂ ਕੀਤੀ ਦੇਖ ਸਕਦੇ ਹੋ ਜਿਹੜੀ ਇਹ ਲੱਕੜ ਲਿਖੀ ਹੋਈ ਆ ਲੱਗੀ ਹੋਈ ਆ ਲੱਕੜ ਬਹੁਤ ਪੁਰਾਣੀ ਲੱਕੜ ਲੱਗੀ ਹੋਈ ਆ ਤੇ ਦਰਵਾਜ਼ਾ ਜਿਹੜਾ ਬਣਿਆ ਹੋਇਆ ਬਹੁਤ ਪੁਰਾਣਾ ਜਿਹੜਾ ਦਰਵਾਜ਼ਾ ਬਣਿਆ ਹੋਇਆ ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਆ ਕਿ ਇਸ ਦਰਵਾਜ਼ੇ ਦੀ ਜਿਹੜੀ ਕੋਈ ਵੀ ਅੱਜ ਤੱਕ ਮਿੰਤੀ ਗਿੰਤੀ ਸਹੀ ਤਰੀਕੇ ਨਾਲ ਨਹੀਂ ਹੋਈ ਜੇ ਤੁਸੀਂ ਇਸ ਪਾਸੋਂ ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ ਇਸ ਪਾਸੋਂ ਇਧਰ ਨੂੰ ਸਟਾਰਟ ਕਰੋਗੇ ਪਾ ਇਧਰ ਨੂੰ ਜਿੰਨੀ ਇਹਦੀ ਮੰਤੀ ਹੋਊਗੀ ਤਾਂ ਜੋ ਤੁਸੀਂ ਇਧਰੋਂ ਸਟਾਰਟ ਕਰੋਗੇ ਤਾਂ ਇਧਰਲੇ ਪਾਸੇ ਜੋ ਤੁਸੀਂ ਆਓਗੇ ਤਾਂ ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਵੀ ਲੰਘਿਆ ਕਰਦੇ ਸਨ ਅੱਜ ਵੀ ਕਹਿੰਦੇ ਨੇ ਲੋਕ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਲੰਘਦੇ ਆ ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੂਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ ਗਲਦਾਂ ਦੀ ਗੱਲ ਕਰ ਲਗੇ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ ਉਸ ਟਾਈਮ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ ਕਹਿੰਦੇ ਨੇ ਕਿ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਪੰਜਾਬ ਦੀ ਧਰਤੀ ਉੱਤੇ ਬਹੁਤ ਸਾਰੀਆਂ ਅਜੇਹੀਆਂ ਇਤਿਹਾਸਕ ਥਾਵਾਂ ਨੇ ਜਿੱਥੇ ਲੋਕਾਂ ਦੀਆਂ ਅਥਾਹ ਜਿਹੜੀਆਂ ਸ਼ਰਧਾ ਜੁੜੀਆਂ ਹੋਈਆਂ ਨੇ ਲੋਕਾਂ ਦੀਆਂ ਭਾਵਨਾਵਾਂ ਉਸ ਜਗਾਵਾਂ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੌਜੂਦ ਹੈ ਜਿੱਥੇ ਕਿ ਇੱਕ ਇਤਿਹਾਸਿਕ ਡੇਰਾ ਇਹ ਜਿਹੜੇ ਡੇਰੇ ਵਿੱਚ ਅਸੀਂ ਮੌਜੂਦ ਹੈ ਤੰਤਨ ਬਾਬਾ ਸ਼੍ਰੀ ਚੰਜੀ ਦਾ ਇਹ ਡੇਰਾ ਜੋ ਕਿ ਉਦਾਸੀਨ ਵੱਡਾ ਡੇਰਾ ਹੈ ਇਸ ਡੇਰੇ ਦਾ ਇਤਿਹਾਸ ਹੈ ਕਿ ਇੱਥੇ ਇੱਕ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ ਰਿਹਸਮਈ ਦਰਵਾਜ਼ਾ। ਸੋ ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ ਇਹ ਉਹ ਰਿਹਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਕਿਸੇ ਨੇ ਕੋਈ ਮਿੰਤੀ ਗਿਣਤੀ ਨਹੀਂ ਕੀਤੀ। ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਲੱਕੜ ਲਿਖੀ ਹੋਈ ਆ ਲੱਗੀ ਹੋਈ ਆ ਲੱਕੜ ਬਹੁਤ ਪੁਰਾਣੀ ਲੱਕੜ ਲੱਗੀ ਹੋਈ ਆ ਤੇ ਦਰਵਾਜ਼ਾ ਜਿਹੜਾ ਬਣਿਆ ਹੋਇਆ ਬਹੁਤ ਪੁਰਾਣਾ ਜਿਹੜਾ ਦਰਵਾਜ਼ਾ ਬਣਿਆ ਹੋਇਆ ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਆ ਕਿ ਇਸ ਦਰਵਾਜ਼ੇ ਦੀ ਜਿਹੜੀ ਕੋਈ ਵੀ ਅਜ ਤੱਕ ਮਿੰਤੀ ਗਿਣਤੀ ਸਹੀ ਤਰੀਕੇ ਨਾਲ ਨਹੀਂ ਹੋਈ ਜੇ ਤੁਸੀਂ ਇਸ ਪਾਸੋਂ ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ ਜੇ ਤੁਸੀਂ ਇਸ ਪਾਸੋਂ ਇਧਰ ਨੂੰ ਸਟਾਰਟ ਕਰੋਗੇ ਤਾਂ ਇਧਰ ਨੂੰ ਜਿੰਨੀ ਇਹਦੀ ਮੰਤੀ ਹੋਊਗੀ ਤਾਂ ਜੋ ਤੁਸੀਂ ਇਧਰੋਂ ਸਟਾਰਟ ਕਰੋਗੇ ਤਾਂ ਇਧਰਲੇ ਪਾਸੇ ਜੋ ਤੁਸੀਂ ਆਓਗੇ ਤਾਂ ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ ਫਿਲਹਾਲ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਅਸੀਂ ਤੁਹਾਨੂੰ ਇਹਦੀ ਮਿੰਤੀ ਗਿਣਤੀ ਕਰਕੇ ਕਿਉਂ ਨਹੀਂ ਦਿਖਾ ਰਹੇ ਕਿਉਂਕਿ ਇਦੇ ਪਿੱਛੇ ਵੀ ਕਾਰਨ ਹੈ ਅਸੀਂ ਅੰਦਰ ਗਏ ਸੀ ਉੱਥੇ ਜਾ ਕੇ ਸਾਨੂੰ ਦੱਸਿਆ ਵੀ ਤੁਸੀਂ ਇਹਦੀ ਮੰਤੀ ਗਿਣਤੀ ਨਹੀਂ ਕਰ ਸਕਦੇ ਕਿਉਂਕਿ ਸੰਤਾਂ ਦੇ ਬਚਨ ਨੇ ਕਿ ਇਹਦੀ ਮੰਤੀ ਗਿਣਤੀ ਕਿਉਂਕਿ ਜਿਹੜੀ ਸੰਤਾਂ ਦੇ ਵਿੱਚ ਸ਼ਕਤੀ ਹੁੰਦੀ ਹੈ ਉਹਨਾਂ ਦੀ ਤਪੱਸਿਆ ਹੁੰਦੀ ਹੈ ਤਾਂ ਉਸ ਨੂੰ ਪਰਖਣਾ ਆਪਾਂ ਕਹਿ ਸਕਦੇ ਹਾਂ ਕਿ ਉਸ ਨੂੰ ਪਰਖਣਾ ਆਪ ਜੀ ਨੂੰ ਪਤਾ ਹੀ ਹੈ ਕਿ ਨਹੀਂ ਪਰਖਣਾ ਚਾਹੀਦਾ ਪਰ ਫਿਰ ਵੀ ਜਿਵੇਂ ਸਾਨੂੰ ਦੱਸਣ ਮੁਤਾਬਕ ਮਿਲਿਆ ਤੁਸੀਂ ਪਹਿਲਾਂ ਵੀ ਵੀਡੀਓ ਦੇਖਿਆ ਹੋਣਗੇ ਸਰਵਾਜਤ ਦੀਆਂ ਇਹ ਉਹ ਰਹਾਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅਜੇ ਤੱਕ ਕੋਈ ਮਿੰਤੀ ਗਿਣਤੀ ਨਹੀਂ ਹੋਈ ਜਿਵੇਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਵੀ ਲੰਘਿਆ ਕਰਦੇ ਸਨ ਅੱਜ ਵੀ ਕਹਿੰਦੇ ਨੇ ਲੋਕ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਲੰਘਦੇ ਆ ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੂਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ ਇਸ ਦਰਵਾਜ਼ੇ ਦੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਚਾਹੇ ਮੱਝਾਂ ਗਾਵਾਂ ਬਲਦਾਂ ਦੀ ਗੱਲ ਕਰ ਲਗੇ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ ਉਸ ਟਾਈਮ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ ਸੋ ਇਹ ਉਹ ਰਹਾਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਮਿੰਤੀ ਗਿਣਤੀ ਨਹੀਂ ਹੋਈ ਜੇ ਤੁਸੀਂ ਇੱਥੋਂ ਮਿਲਣਾ ਸਟਾਰਟ ਕਰੋਗੇ ਚਾਹੇ ਤੁਸੀਂ ਐਂਟੀ ਟੇਪ ਨਾਲ ਮਿਲ ਸਕਦੇ ਹੋ ਚਾਹੇ ਤੁਸੀਂ ਗਿੱਠਾਂ ਦੇ ਨਾਲ ਜਦੋਂ ਇੱਥੋਂ ਤੁਸੀਂ ਮਿਲਣਾ ਸਟਾਰਟ ਕਰੋਗੇ ਤਾਂ ਉੱਪਰ ਵੱਲ ਜੋ ਤੁਸੀਂ ਜਾਓਗੇ ਇੱਥੇ ਜਾ ਕੇ ਜਿੰਨੀ ਵੀ ਤੁਹਾਡੀ ਮਿੰਤੀ ਆਊਗੀ ਫਿਰ ਉਹੀ ਮਿੰਤੀ ਤੁਸੀਂ ਜਦੋਂ ਇਸ ਜਗਾ ਤੋਂ ਸਟਾਰਟ ਕਰਕੇ ਨੀਚੇ ਦੇ ਵੱਲ ਲੈ ਕੇ ਆਉਂਗੇ ਤਾਂ ਮਿੰਤੀ ਦੇ ਵਿੱਚ ਫਰਕ ਜ਼ਰੂਰ ਪੈਣਾ ਹੀ ਪੈਣਾ ਫਿਲਹਾਲ ਅਸੀਂ ਆਫ ਕੈਮਰਾ ਤਾਂ ਇਹਨੂੰ ਮਿੰਨ ਕੇ ਦੇਖ ਚੁੱਕੇ ਹਾਂ ਆਫ ਕੈਮਰਾ ਤਾਂ ਬਹੁਤ ਜ਼ਿਆਦਾ ਜਿਹੜਾ ਅੰਤਰ ਆਉਂਦਾ ਪਰ ਅਸੀਂ ਲਾਈਵ ਤੁਹਾਨੂੰ ਮਿੰਤੀ ਕਰਕੇ ਨਹੀਂ ਦਿਖਾ ਸਕਦੇ ਕਿਉਂਕਿ ਉਹਦੇ ਪਿੱਛੇ ਕਈ ਕਾਰਨ ਨੇ ਕਈ ਉਹਦੇ ਪਿੱਛੇ ਗੱਲਾਂ ਨੇ ਕਈ ਰਾਜ਼ ਨੇ ਇਸ ਕਰਕੇ ਅਸੀਂ ਤੁਹਾਨੂੰ ਲਾਈਵ ਦੀ ਮਿੰਤੀ ਗਿੰਤੀ ਕਰਕੇ ਨਹੀਂ ਦਿਖਾ ਸਕਦੇ ਪਰ ਇਹ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ ਰਿਹਾਸਮਈ ਦਰਵਾਜ਼ਾ ਜਿਸ ਦੀ ਅੱਜ ਤੱਕ ਮਿੰਤੀ ਗਿੰਤੀ ਕੋਈ ਨਹੀਂ ਹੋਈ ਤੇ ਜੇਕਰ ਤੁਹਾਡੇ ਵੀ ਕਿਸੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਰਹੱਸੇਮਈ ਕੋਈ ਚੀਜ਼ ਹੈਗੀ ਆ ਕੋਈ ਚਮਤਕਾਰੀ ਚੀਜ਼ ਹੈਗੀ ਆ ਤਾਂ ਤੁਸੀਂ ਸਾਡੇ ਮੈਸੇਜ ਬਾਕਸ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਉਸ ਦੀ ਦੇ ਸਕਦੇ ਹੋ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਫਿਲਹਾਲ ਤੁਹਾਨੂੰ ਦੱਸ ਦਿੰਨੇ ਆ ਕਿ ਉਹ ਦਰਵਾਜ਼ਾ ਜਿੱਥੇ ਸਾਧੂ ਸੰਤਾਂ ਦੇ ਬਚਨ ਹੋਏ ਸੀ ਤੇ ਇਸ ਦਰਵਾਜ਼ੇ ਦੇ ਵਿੱਚੋਂ ਦੀ ਮੱਜਾ گاਵਾ ਬਲਦ ਵਗੈਰਾ ਵੀ ਲੰਘਦੇ ਸੀ ਸਾਰੇ ਢੋਆ ਢਾਈ ਦਾ ਜਿਹੜਾ ਸਮਾਨ ਹੈ ਤਾਂ ਇਸ ਦਰਵਾਜ਼ੇ ਦੇ ਵਿੱਚੋਂ ਦੀ ਲੇ ਜਾਂਦਾ ਜਾਂਦਾ ਸੀ ਤੁਹਾਡੇ ਕੋਲ ਵੀ ਕੋਈ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈ ਕਿ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਸਟੋਰੀ ਹੈ ਕੋਈ ਰਹੱਸਮਈ ਜਿਹੜੀ ਜਗ੍ਹਾ ਹੈਗੀ ਆ ਤਾਂ ਸਾਨੂੰ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸੋ ਤੁਸੀਂ ਮੇਰੇ ਨਾਲ ਜੁੜਿਓ ਮੈਂ ਤੁਹਾਡਾ ਦੋਸਤ ਗਗਨ ਸਮਾ ਦਾ ਸਿਟੀ ਆਰ ਲੈਂਸ ਦੇਖ ਰਹੇ ਹਾਂ ਤੁਸੀਂ ਨਾਲ ਕੈਮਰਾਮੈਨ ਗੁਰਸਨ ਸਮਾ